ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀਵਨ ਦਿਆਲਗੜੀਆ। ਸੋ ਗੇਟ ਆਪਾਂ ਕਰ ਦਿੱਤਾ ਬੰਦ। ਸੋ ਅੱਜ ਚੱਲੇ ਆਪਾਂ ਸ਼ੂਟ ਤੇ ਪਿੰਡ ਖੇਤਲਾ, ਦਿੜਬੇ ਦੇ ਨੇੜੇ ਤੇੜੇ ਪਿੰਡ ਹੈ ਜੀ ਪਿੰਡ ਖੇਤਲਾ। ਕੱਲ੍ਹ ਵੀ ਸੀਗੇ, ਕੱਲ੍ਹ ਆਪਾਂ ਬਲੌਗ ਨਹੀਂ ਬਣਾ ਸਕੇ। ਖੜੀ ਆਪਣੀ ਪਿੱਛੇ ਰਾਣੀ ਸੁੰਦਰਾ। ਸ਼ੂਟ ਤੋਂ ਬਾਅਦ ਆਪਾਂ ਇਹਦੇ ਤੇ ਗੇੜੇ ਲਾਉਂਦੇ ਹਾਂ। ਢੋਆ ਢੋਆਈ ਦਾ ਕੰਮ ਆ ਜੀ ਆਪਣਾ। ਤੇ ਆਪਣਾ ਯੋਂਗਾ ਤਿਆਰ ਹੈ ਜੀ ਆਪਾਂ ਨੂੰ ਲੈ ਕੇ ਜਾਣ ਵਾਸਤੇ। ਮਿੱਤਰਾਂ ਨੇ ਝੋਲਾ ਕਹਿੰਦੇ ਵੀ ਕੱਪੜੇ ਵਾਲਾ ਟੰਗ ਲਿਆ। ਸੋ ਹੁਣ ਪਾਉਂਦੇ ਹਾਂ ਪਿੰਡ ਚਾਲੇ। ਹਾਂਜੀ, ਮਿਲਦੇ ਆ, ਬਣੇ ਰਹੋ ਬਲੌਗ ਦੇ ਵਿੱਚ। ਲੋ ਜੀ ਮਿੱਤਰ ਪਿਆਰੇ, ਸੋ ਫਾਈਨਲੀ ਆਪਾਂ ਪਹੁੰਚ ਚੁੱਕੇ ਹਾਂ ਖੇਤਲੇ।
ਵਾਹ ਜੀ ਵਾਹ।
ਸੋ ਬੇਬੇ ਜੀ ਪਹੁੰਚੇ ਨੇ, ਮਨਜੀਤ ਕੌਰ ਜੀ ਮੈਡਮ ਆਏ ਨੇ, ਨਾਮ ਨਹੀਂ ਇਹਨਾਂ ਦਾ ਜਾਣਦਾ,
ਵਾਹ ਜੀ ਵਾਹ।
ਨਵਜੋਤ।
ਨਵਜੋਤ ਮੈਡਮ ਨੇ। ਬਹੁਤ ਵਧੀਆ ਕੰਮ ਇਹਨਾਂ ਦਾ। ਤੇ ਇਹ ਬੈਠੇ ਆ
ਉਹਦੇ ਨੂਰ ਜੇ ਨਿਕਲ ਗਏ ਤੇ ਕੱਪੜਿਆਂ ਚੋਂ।
ਕਾਨ ਉਹਦਾ ਮੈਂ ਧੋਤੀ ਐ ਉਹ ਵੀ ਰੱਖਤੀ,
ਪ੍ਰੋਡਿਊਸਰ ਸਾਹਿਬ। ਪ੍ਰੋਡਿਊਸਰ ਸਾਹਿਬ, ਹੈਲੋ ਕਰ ਦੋ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ।
ਸੂਟ ਹੀ ਨਹੀਂ ਪਾਇਆ ਹੈਗਾ।
ਉਹ ਤਾਂ ਪਾ, ਉਹ ਤਾਂ ਬਹੁਤ ਬੁਰੀ ਚੀਜ਼ ਹੈ ਜਿਹੜੀ ਲੱਗੀ ਹੈਗੀ ਤੇਰੇ ਸੂਟ ਤੇ।
ਹਾਂ, ਇਹ ਬੀਟੀ ਮੂਵੀ ਦੇ ਪ੍ਰੋਡਿਊਸਰ ਨੇ ਤੇ ਵੀਰਾ
ਮੈਂ ਫਿਰ ਉਹੀ ਨਾ ਉਹਨੂੰ ਪਹਿਲਾਂ
ਖਾ ਜੂ ਪਿੰਡੇ ਨੂੰ ਤਾਂ।
ਤਰਸੀ ਖੇਤਲਾ ਜੀ ਬੈਠੇ ਨੇ। ਥੋੜਾ ਜਿਹਾ ਕੈਮਰੇ ਦਾ ਫੇਸ ਨਹੀਂ ਕਰਦੇ ਇਹ, ਕੈਮਰੇ ਮੂਹਰੇ ਬਹੁਤ ਘੱਟ ਆ ਕੇ ਰਾਜੀ ਹੈ।
ਮੈਂ ਪਾਈ ਨਹੀਂ, ਫਿਰ ਅੱਧ ਪਲੋਣ ਪਈ ਆ, ਟਾਈਮ ਨਹੀਂ ਮਿਲਿਆ ਨਾ ਮੈਨੂੰ। ਮੈਂ ਭਿਉਂ ਕੇ ਰੱਖੂੰਗੀ ਹੁਣ ਮੈਂ ਗਰਮ ਪਾਣੀ ਚ, ਫਿਰ ਉਹ ਤੋਂ ਬਸ ਬੰਨ ਕੇ ਫਿਰ
ਪਤਾ ਨਹੀਂ ਜੀ ਕੀ ਹੋ ਗਿਆ ਜੀ, ਕਹਿੰਦੇ ਕੈਮਰੇ ਨਾਲ ਇਹਨਾਂ ਦੀ ਬਣਦੀ ਨਹੀਂ ਹੈਗੀ ਪਹਿਲੇ ਦਿਨੋਂ।
ਅੱਜ ਮੇਰੇ ਨਾਲ ਚੱਲੇਂਗੀ?
ਸੋ ਅੱਜ ਡਿਸਕਸ ਕਰੀ ਜਾਂਦੇ ਆ ਅੱਜ ਦੀ ਸਟੋਰੀ ਬਾਰੇ।
ਉਹਦੇ ਮੇਰੇ ਨਾਲ ਹੀ ਵਗ ਜਾਂਦੀ ਤੂੰ।
ਬਾਕੀ ਰੈਡੀ ਨੇ ਪਹਿਲਾ ਸ਼ਾਟ ਖੇਡਣ ਦੇ ਵਾਸਤੇ।
11 ਵਜੇ ਬੜੀਆਂ ਜਾ ਕੇ। ਆ ਮੈਨੂੰ ਪਤਾ ਹੈ ਤੁਸੀਂ ਮੂਵੀ ਦੇਖ ਰਹੇ ਹੋ ਫੋਨ ਤੇ।
ਸੋ ਹਜੇ ਥੋੜਾ ਜਿਹਾ ਚਾਹ ਪਾਣੀ ਦਾ ਮਾਹੌਲ ਬਣਿਆ ਹੋਇਆ ਤੇ ਨਾਲ ਦੀ ਨਾਲ ਅਸੀਂ ਸਟਾਰਟ ਕਰਦੇ ਰਹਾਂਗੇ, ਬਣੇ ਰਹੋਗੇ।
ਫਿਰ ਜਦ ਠੰਡ ਲੱਗ ਆ ਜਾਂਦੀ ਕਿਵੇਂ ਦੇਖ। ਬਸ ਉਹ ਵੀ ਜਮਾ ਬੋਰ ਹੁੰਦੀ ਹੈ, ਲਾਡੂ ਚਲੋ ਛੱਡ ਕੇ ਭੱਜੇ।
ਜਿਵੇਂ ਜਿਵੇਂ ਅੱਗੇ
ਅੱਛਾ
ਚਲੋ ਜੀ,
ਉਹ ਸੀ।
ਸੀਨ ਬਣਾਵਾਂਗੇ ਤਾਂ ਤੁਹਾਨੂੰ ਜ਼ਰੂਰ ਦੱਸਦੇ ਰਵਾਂਗੇ।
ਕਰੀਏ ਸਟਾਰਟ ਹੁਣ ਆਪਾਂ।
ਓਕੇ ਜੀ,
Like, comment, share and subscribe
ਅੱਛਾ।
Moh TV।
Moh ਅੰਮੀ ਤੂੰ ਵੀ ਆ ਜੀ, ਤੇਰਾ ਮਾੜਾ ਜਿਹਾ ਸੀਨ ਨੇ ਵਿੱਚ ਹਿੰਮਤ ਨਾਲ ਆ ਜਾ।
ਸੋ ਲਓ ਜੀ ਮਿੱਤਰ ਪਿਆਰੋ, ਆਪਾਂ ਬਿਲਕੁਲ ਤਿਆਰ ਹੈ, ਚੱਲੇ ਹਾਂ ਸੀਨ ਕਰਨ।
ਇੱਧਰ ਕੀ ਕਰ
ਤਾਇਆ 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 ਕਹਿੰਦਾ ਵੀ ਤਾਇਆ ਬਣਾਉਣਾ ਮੁੰਡਾ ਕਹਿੰਦਾ।
ਤੇਰੇ ਵਾਸਤੇ ਮਿੱਟੀ ਪਵਾ ਰਹੇ ਤੇ ਘੁਲਿਆ ਕਰਾਂਗੇ।
ਠੀਕ ਆ, ਹੁਣ ਨਾਲੇ ਮਤਾ ਹੀ ਚੱਲ।
ਸਤਿ ਸ਼੍ਰੀ ਅਕਾਲ ਜੀ। ਲੋ ਆਪਾਂ ਤਿਆਰ ਬਰ ਤਿਆਰ ਹੈ।
ਸਟਾਰਟ।
ਲੈ ਆਹ ਦੇਖ ਲੈ, ਨਾ ਤਾਂ ਉਹ ਮੁੰਡਾ ਕੰਮ ਕਰਦਾ ਹੈ, ਨਾ ਸਾਡੇ ਵਾਲਾ ਇਹ ਚੌਰਾ ਕੰਮ ਕਰਦਾ ਗਾ। ਉਹ ਰਾਣੀਆਂ ਦੇਖ ਲੈ ਗੋਹਾ ਕਿਵੇਂ ਸੁੱਟਿਆ ਪਿਆ ਗਾ, ਉੱਤੋਂ ਉੱਤੋਂ ਹੀ ਪੌੜਾ ਲਾ ਕੇ ਵਗ ਜਾਂਦਾ ਵੀ ਟੁੱਟੇ ਹੋਏ ਨੇ ਸਮਾਰ ਕੇ ਕਰਦੇ। ਨਾ ਕੋਈ ਕੰਮ ਵਾਲੀ ਰੱਖੇ ਨਾ ਕੋਈ ਵਾਸਤਾ, ਸਾਰੀ ਜ਼ਿੰਦਗੀ ਐਂ ਲੰਘ ਜੂ ਮੇਰੀ ਤਾਂ ਕੰਮ ਕਰਦੀ ਦੀ। ਪਤਾ ਨਹੀਂ ਹੁਣ ਕਿੱਥੇ ਉਜੜਿਆ ਥਾਈ ਦਰਵਾਜ਼ੇ ਤਾਂ ਸੇਦਾ ਨਹੀਂ ਪੂਰਾ ਹੁੰਦਾ ਹੈਗਾ। ਆਹ ਮੁੰਡਾ ਉਹ ਹੀ ਵਾਧੂ ਦੀ ਮੁਸੀਬਤ ਲੱਗਿਆ ਪਿਆ ਗਾ, ਉਹ ਨਹੀਂ ਕੋਈ ਕੰਮ ਕਰਦਾ ਹੈਗਾ, ਬੋਤੇ ਵਰਗਾ ਉਹ ਹੋਇਆ ਪਿਆ ਗਾ। ਦੱਸ ਕੀ ਕਰਾਂ ਮੈਂ, ਕਿੱਥੇ ਸਿਆਪਾ ਗਲ ਪਿਆ ਗਾ ਮੇਰੇ। ਆ ਜਾਂਦੇ ਅੱਜ ਤਾਂ ਇਹਨਾਂ ਦੀ ਦੋਨੇ ਜਣਿਆਂ ਦੀ ਖੈਰ ਨਹੀਂ ਹੈਗੀ। ਹਾਂ, ਹੁਣ ਤਾਂ ਮੈਂ ਦਿੰਦੀ ਆ ਚੰਗੀ ਤਰ੍ਹਾਂ ਲੰਬਰਦਾਰੀ।
ਲੈ ਬਈ, ਮੇਰਾ ਜਾ ਫੜ ਕੈਮਰਾ।
ਆਈਨੇ ਮੁੰਡਾ ਕਹਿੰਦਾ ਅਮਰੂਦਾਂ ਤੋਂ ਅਮਰੂਦ ਤੋੜ ਕੇ ਦਿੰਦਾ ਮੈਂ।
ਸੁੰਡਾਂ ਵਾਲੇ ਅਮਰੂਦ ਆ, ਇਹਨਾਂ ਬੂਟਿਆਂ ਦੇ ਸੁੰਡਾਂ ਵਾਲੇ ਅਮਰੂਦ ਨੇ।
ਆ ਸਾਡੀ ਕੁੜੀ ਕਹਿੰਦੀ ਵੀ ਮੈਂ ਅਮਰੂਦ ਖਾਣਾ।
ਮੇਰੇ ਅਮਰੂਦ ਚ ਸੁੰਡ ਆ ਗਿਆ, ਮੈਂ ਸੁੱਟਤਾ।
ਕੀ ਆ ਗਿਆ?
ਸੁੰਡ ਆ ਗਿਆ, ਸੁੰਡ, ਫਿਰ ਮੈਂ ਸੁੱਟਤਾ।
ਸੁੰਡ ਆ ਗਿਆ ਕੁੜੀ ਦੇ ਅਮਰੂਦ 'ਚ ਵੀ।
ਬੋਨਲੈਸ ਸੀ।
ਮੈਂ ਇਹਨੂੰ ਆਖਿਆ ਕੁੜੀ ਨੂੰ, ਮੈਂ ਕਿਹਾ ਹੁਣ ਕੀ ਬਣੂਗਾ ਵੀ ਤੂੰ ਸੁੰਡ ਖਾ ਗਈ। ਕਹਿੰਦੀ ਉਹ 'ਚ ਕਿਹੜਾ ਹੱਡ ਦੀ, ਪਤਾ ਤਾਂ ਲੱਗਿਆ ਨਹੀਂ।
ਉਹ ਮੈਂ ਕਦੋਂ ਕਿਹਾ, ਮੈਂ ਤਾਂ ਸਿੱਟਤਾ ਜਦੋਂ ਮੈਨੂੰ ਦੇਖਿਆ, ਮੈਂ ਤਾਂ ਕੋਈ ਨਹੀਂ ਖਾਂਦੀ।
ਪਹਿਲਾਂ ਵੀ ਖਾ ਲੈਂਦੀ ਵੀ ਤੂੰ ਸੁੰਡ ਵਾਲੀ ਅਮਰੂਦ?
ਨਾ।
ਅੱਛਾ,
ਮੈਂ ਦੇਖਿਆ ਹੀ ਹੋਣਾ ਵੀ ਸੁੰਡ ਸੀ ਉਹ ਚ, ਮੈਂ ਤਾਂ ਹੋ ਸਿੱਟਤਾ ਹੋ ਕੇ।
ਕਿੱਥੇ ਪਿਆ? ਠੀਕ ਹੈ, ਕਹਿੰਦੀ ਸੁੱਟ ਤਾ। ਲੈ ਆ ਬੈਠੀ ਆ ਉਰੇ, ਮਾੜਾ ਮੋਟਾ ਕੰਮ ਧੰਦੇ ਦੇ ਨੇੜੇ ਤੇੜੇ ਲੱਗ ਜਾ ਕਰ, ਬੈਠੀ ਰਹਿਣੀ ਆ। ਗਾਹ ਬੀਏ ਪਾਸ ਕਾਪੀ ਚ ਚੱਕ ਰਹੀ ਹੈ ਜਿਹੜੀ ਤੇ
ਆ ਗਿਆ ਕੋਲੇ ਕੱਛ ਕੇ।
ਕੋਲੇ ਕੱਛ ਨਹੀਂ ਦੱਸਦੇ ਉਹ ਜੇ ਮੈਂ ਬਿੰਦ ਝੱਟ ਬਾਹਰ ਵਗ ਜਾਣਾ ਹੈ।
ਹੁਣ ਖੁੱਡਾ ਭੁੱਖਾ ਮਰਦਾ ਹੋਣਾ। ਹਾਂ, ਰੋਟੀ ਦੀ ਭੁੱਖ ਲੱਗਿਆ ਹੀ ਆ ਗਿਆ ਘਰੇ।
ਚੱਲ ਰੋਟੀ ਤਾਂ ਖਾਣੀ ਆ ਮਨਜੀਤਪੁਰੇ, ਤੂੰ ਤਾਂ ਊਈਂ ਹੋਰ ਹੀ ਗੱਲਾਂ ਮਾਰੀ ਜਾਂਦੀ ਹੁੰਦੀ ਆ।
ਵਿਹਲੇ ਠਾਲੇ ਨੂੰ ਦੇ ਦੋ ਇਹਨੂੰ ਲੰਗਰ ਪਕਾ ਕੇ ਹੁਣ।
ਹੁਣ ਹੋਰ ਕੌਣ ਆ ਰੋਟੀ ਪਕਾਉਣ ਵਾਲਾ ਘਰੇ? ਤੂੰ ਹੀ ਐ ਤੇ ਤੂੰ ਹੀ ਖਾਣੀ ਆ ਮੈਂ ਤਾਂ।
ਗੱਲ ਸੁਣ ਲੈ ਮੇਰੀ।
ਹਾਂ।
ਉਹ ਨਾ ਜਿਹੜੀ ਉਹ ਮੀਰੋ ਨਹੀਂ ਹੈਗੀ ਤੀ ਗਵਾਂਢਣ ਪਿੰਡ ਚੋਂ, ਅੱਗੇ ਆਉਂਦੀ ਤਾਂ ਹੁੰਦੀ ਤੀ ਆਪਣੇ।
ਅੱਛਾ,
ਆ ਵੱਡੜ ਨੂੰ ਰਿਸ਼ਤਾ ਲੈ ਕੇ ਆਈ ਤੀ।
ਜਿਹੜੇ ਵੱਡੜ ਨੂੰ?
ਮੁੰਡੇ ਨੂੰ, ਬੋਵੀ ਨੂੰ, ਦਾਰੂ ਪੀਣੇ ਨੂੰ।
ਅੱਛਾ, ਪੱਕੀ ਗੱਲ ਹੈ?
ਹਾਂ। ਲੈ ਪੱਕੀ ਗੱਲ ਆ, ਹੋਰ ਕੀ ਕੱਚੀ ਹੈ।
ਫਿਰ ਤਾਂ ਕੀ ਕਹਤਾ?
ਬੇਰੌਲਾ ਨਾ ਪਾ, ਉਹਦੇ ਲੱਛਣ ਨਹੀਂ ਚੱਜ ਦੇ, ਰਿਸ਼ਤਾ ਨਹੀਂ ਹੋਣਾ।
ਅੱਛਾ, ਤਾਂ ਕਹਤਾ ਵੀ ਲੈ ਲਾਂਗੇ ਰਿਸ਼ਤਾ।
ਹਾਂ, ਮੈਂ ਤਾਂ ਹਾਂ ਕਰਤੀ।
ਸ਼ੁਕਰ ਆ ਓਏ ਮੇਰੇ ਮਾਲਕਾ, ਅੱਜ ਸੂਰਜ ਕਿੱਧਰੋਂ ਚੜਿਆ ਜਿਹੜਾ ਤੈਨੇ ਰਿਸ਼ਤੇ ਨੂੰ ਹਾਂ ਕਰਤੀ। ਤੂੰ ਤਾਂ 24 ਘੰਟੇ ਸੋਹਣੀ ਗਲੀ ਰੱਖਦੀ ਐ।
ਹੁਣ ਵਿਆਹੁਣਾ ਨਹੀਂ ਹੈਗਾ।
ਵਿਆਹੁਣਾ ਤਾਂ ਹੈਗਾ, ਮੈਂ ਤਾਂ ਆਪ ਇਹ ਹੱਕ 'ਚ ਹੈ ਵੀ ਵਿਆਹੁਣਾ ਮੁੰਡਾ।
ਹੋਰ ਪਤਾ ਕੀ ਹੈ, ਇਹ ਜਿਹੜੇ ਹਿਸਾਬ ਨਾਲ ਇਹਦੇ ਲੱਛਣ ਨੇ, ਇਹਨੂੰ ਕੀੜੇ ਡੋਲੇ ਆਉਣਗੇ। ਹਾਂ।
ਸੋਨੇ ਦਾ ਰੁਪਈਆ ਮੁੰਡਾ, ਊਈਂ ਦੂਸਲ ਲਾਈ ਜਾਂਦੀ ਹੁੰਦੀ ਆ, ਬੈਠੀ ਤੂੰ।
ਬੇ ਇਹਨੂੰ ਤਾਂ ਕੋਈ ਮੱਝ ਦਾ ਸੰਗਲ ਨਹੀਂ ਫੜਾਉਂਦਾ, ਕੁੜੀ ਦਾ ਹੱਥ ਫੜਾਉਂਦਾ ਤਾਂ ਦੂਰ ਦੀ ਗੱਲ ਆ।
ਤੈਨੂੰ ਇਹ ਲੱਗਦਾ, ਮੈਨੂੰ ਤਾਂ ਕਿਤੇ ਕੋਈ ਘਾਟ ਵਾਧੀ ਲੱਗਦੀ ਨਹੀਂ ਹੈਗੀ, ਪਤਾ ਨਹੀਂ ਕੀ ਸੋਚੀ ਜਾਂਦੀ ਹੁੰਦੀ ਆ ਸਾਰਾ ਦਿਨ।
ਮੈਨੂੰ ਨਹੀਂ ਪਤਾ, ਮੈਂ ਤਾਂ ਵਿਚੋਲੇ ਨੂੰ ਲਾਲਚ।
ਚੱਲ ਤੂੰ ਐਂ ਦੱਸ ਮੈਨੂੰ ਕੀ ਕਹਿੰਦੇ ਹੁਣ ਮੀਰੋ?
ਉਹ ਤਾਂ ਕਹਿੰਦੇ ਲਿਆ ਦੇਣੀ ਰਿਸ਼ਤਾ, ਕੁੜੀ ਸੋਹਣੀ ਹੈ।
ਫਿਰ ਹੋਰ ਕੀ ਦੇਖਦੀ ਆ ਤੂੰ, ਝੱਟ ਮੰਗਣੀ ਫੱਟ ਵਿਆਹ ਕਰਦੇ।
ਨਾ ਕਹੀਂ ਕਰਾਂਗੇ ਫਿਰ ਆਪਾਂ ਤਾਂ ਚੁੰਨੀ ਚੜਾਵਾ ਕਰ ਲਿਆਵਾਂਗੇ, ਹੋਰ ਆਪਾਂ ਨੇ ਕਿਹੜੇ ਇੱਥੇ ਬਾਜੇ ਵਾਲੇ ਲੈ ਕੇ ਜਾਣੇ ਨੇ।
ਹਾਂ, ਮੈਂ ਠੀਕ ਹੈ, ਤੂੰ ਉਹਨਾਂ ਨੂੰ ਕਹਦੀ ਵੀ ਸਾਰੀ ਗੱਲਬਾਤ ਕਰ ਲੈਣ ਕੁੜੀ ਵਾਲੇ ਨਾਲ।
ਕਰ ਲਈ ਗੱਲਬਾਤ ਤਾਂ ਹੋਰ ਹੁਣ।
ਅੱਛਾ, ਮੈਂ ਤੈਨੂੰ ਐਂ ਕਹਿੰਦਾ ਸੀ, ਨਹੀਂ ਚਲੋ ਇਹ ਤਾਂ ਵਧੀਆ ਗੱਲ ਆ ਵੀ ਰਿਸ਼ਤਾ ਹੋ ਜੂ ਮੁੰਡੇ ਦਾ।
ਹਾਂ।
ਵੀ ਮੀਰੋ ਜਿਹੜੀ ਥੋੜੀ ਜਿਹੀ ਲਾਲਚਣ ਹੈ, ਇਹ ਗੱਲ ਖੋਲਣਾ ਦੀ ਕਿਤੇ ਚੋਲਗੀ ਵਿਚਾਲਗੀ ਤਾਂ ਫਿਰ ਪੰਗਾ ਜਾ ਪਾ ਲੇ।
ਵਿਚੋਲਗੀ ਦੇਖੀ ਜਾਊਗੀ। ਮੇਰੀ ਗੱਲ ਸੁਣ, ਮੈਂ ਤਾਂ ਉਹਨੂੰ ਦੱਬ ਕੇ ਐਨ ਪੂਰੀ ਫੂਕ ਭਰਤੀ, ਮਿੱਠੀਆਂ ਗੋਲੀਆਂ ਦੇਤੀਆਂ।
ਹਾਂ।
ਮੈਂ ਕਿਹਾ ਜੇ ਕਾਂਟੇ ਪਵਾਉਣੇ ਨੇ ਤਾਂ ਕਾਂਟੇ ਪਵਾ ਲਈ, ਸਾਂਪ ਪਵਾਉਣੀ ਹੈ ਸਾਂਪ ਪਵਾ ਲਈ, ਹੈ।
ਹੂੰ। ਕਾਂਟੇ ਪਵਾਉਣੇ, ਕਾਂਟੇ ਪਵਾਉਣੇ, ਸੋਨਾ ਦੇਖਿਆ ਮੇਰਾ ਹਾਲ ਲੱਖ ਰੁਪਏ ਦੇ ਲਵੇ ਲੱਗ ਗਿਆ ਹੈ।
ਮੈਂ ਉਹਨੂੰ ਕਿਹੜਾ ਹਾਰ ਪਾਉਣਾਗਾ ਮੈਂ?
ਜਲੂਸ ਕੱਢ ਦੂ ਤੇਰਾ ਸਾਰੇ ਪਿੰਡ ਚੋਂ ਬੜੀ।
ਮੇਰਾ ਜਲੂਸ ਨਹੀਂ ਕੱਢ ਸਕਦੀ, ਮੈਂ ਆਪੀ ਇਹਨੂੰ ਬਾਅਦ ਚ ਲਾਰੇ ਲੱਪਿਆਂ ਤੇ ਰੱਖੂੰ। ਅੱਜ ਅੱਜ ਕੱਲ ਨੂੰ ਅੱਜ ਕਿਹੜੇ ਇਹਨੂੰ ਮੈਂ ਕਾਂਟੇ ਪਾਉਣੇ ਨੇ।
ਜੈ ਸਾਨੂੰ ਸਾਰੀ ਉਮਰ ਲਾਰੇ ਲਾ ਕੇ ਰੱਖਿਆ ਹੋਇਆ ਤੈਨੇ ਹੈ, ਤੇਰੇ ਬਦਲੇ ਕੀ ਕਰੋ, ਤੂੰ ਬੁੜੀ ਹੋ ਗਈ ਬੁੜੀ।
ਤੈਨੂੰ ਕਿਹੜੇ ਲਾਰੇ ਲਾ ਕੇ
ਹਾਂ, ਲਾਰੇ ਲਾਤੇ ਹੁਣ ਚਲਾ ਤਾਂ ਹੁਣ ਇਹਨੂੰ ਢਿੱਲ ਨਾ ਛੱਡੀ ਗੱਲ ਨੂੰ ਹੈ, ਇਹਨੂੰ ਕਹ ਵੀ ਪੁਲਾਂ ਦੇ ਪਾਣੀ ਚਾੜ ਦੇ।
ਝਾੜ ਦੂਗੀ ਉਹ ਤਾਂ ਵੀ ਮੇਰੇ ਤੇ ਤਰਸ ਕਰ ਲਿਆ ਕਰ। ਸਾਰਾ ਦਿਨ ਇੱਥੇ ਮੈਂ ਕੰਮ ਆ, ਤੈਨੂੰ ਟਾਈਮ ਤੇ ਜਿਹੜਾ ਕਹੀ ਜਾਂਦਾ ਕਰ ਰੋਟੀ ਨਹੀਂ ਪੱਕੀ, ਰੋਟੀ ਨਹੀਂ ਪੱਕੀ ਹੋਊਗੀ, ਸਾਰਾ ਕੰਮ ਕਰਿਆ ਕਰੂਗੀ। ਕੁੜੀ ਵਧੀਆ ਕਬੀਲਦਾਰਾਂ ਦੀ ਹੈ।
ਚੱਲ ਵਧੀਆ ਗੱਲ ਹੈ ਤਾਂ ਜੇ ਘਰੇ ਨੂੰਹ ਆਊਗੀ ਤੂੰ ਸੌਖੀ ਹੋਏਗੀ ਹੈ।
ਹਾਂ,
ਅੱਧਾ ਕੰਮ ਧੰਦਾ ਉਹ ਕਰਿਆ ਕਰੂ, ਡੰਗਰ ਪਸ਼ੂ ਦਾ ਤੂੰ ਕਰ ਲਿਆ ਕਰੀ, ਰਿਹਾ ਮਾੜਾ ਮੋਟਾ ਖੇਤ ਬੰਨੇ ਦਾ ਚੱਲ ਅਸੀਂ ਕਰੀ ਹੋ ਜਾ ਰਹੇ ਹਾਂ।
ਡੰਗਰ ਪਸ਼ੂ ਦਾ ਕਿ ਮੈਂ ਡੰਗਰ ਪਸ਼ੂ ਦਾ ਫੇਰ ਵੀ ਕਰੂੰਗੀ ਜਦੋਂ ਉਹ ਵਿਆਹ ਕੇ ਲਿਆਂਦੀ।
ਨਵੀਂ ਨਵੇਲੀ ਤੋਂ ਤੂੰ ਹੁਣ ਧਾਰਾਂ ਤਾਂ ਨਹੀਂ ਕਢਾਏਗੀ? ਕਹੇ ਜੇ ਗੱਲਾਂ ਕਰਦੇ ਆ, ਜਮੀ ਅਕਲ ਨਹੀਂ ਹੈਗੀ, ਗਿੱਟੇ ਅਗਲਾ ਤੇਰੇ ਤਾਂ ਜਮੀ।
ਚੱਲ ਧਾਰਾਂ ਮੈਂ ਕੱਢ ਲਿਆ ਕਰੂੰਗੀ, ਕੋਈ ਨਾ, ਕੋਈ ਗੱਲ ਨਹੀਂ, ਉਹ ਤਾਂ ਕਰ ਲਿਆ ਕਰੂੰਗੀ ਮੈਂ, ਧਾਰ ਟੋਕੀ ਦਾ ਤਾਂ ਕਰ ਲਿਆ ਕਰੂੰਗੀ।
ਹਾਂ, ਮੈਨੂੰ ਲੱਗਦਾ ਜਿਹੜੇ ਮੂੰਹ ਜਿਹੇ ਬਣਾਉਂਦੇ ਆ ਤੇਰੇ ਕੰਮ ਦਾ ਡੱਕੇ ਨਹੀਂ ਤੋੜਨਾ ਹੈ।
ਕੁੜੀ ਤਾਂ ਇੰਨੀ ਸੋਹਣੀ ਹੈਗੀ, ਬਲਾਈ ਸੋਹਣੀ। ਜੇ ਆਪਣਾ ਛੋਟਾ ਕਨਾ ਮਾੜਾ ਜਿਹਾ ਗੱਭਰੂ ਹੁੰਦਾ, ਆਪਾਂ ਤੇ ਇਸੇ ਨੂੰ ਵਿਆਹ ਲੈਂਦੇ।
ਜਦੋਂ ਛੋਟੇ ਦਾ ਟਾਈਮ ਆਊਗਾ ਉਹਨੂੰ ਵੀ ਪਾਵਾਂਗੇ, ਉਹਨੂੰ ਕਿਹੜਾ ਰੱਖਾਂਗੇ? ਕਹੀ ਜਿਹੀਆਂ ਗੱਲਾਂ ਕਰਦੇ ਆ ਨਾ। ਤੇ ਕਿੱਥੇ ਦੇਖ ਲਈ ਕੁੜੀ?
ਫੋਟੋ ਦਿਖਾ ਕੇ ਗਈ ਆ।
ਹਾਂ ਭਾਈ, ਅੱਜ ਸੱਚੋ ਫੋਨਾਂ ਫੋਨਾਂ ਜਾਂ ਤੇ ਉਹਦੀ ਆ ਜਾਂਦੀਆਂ ਨੇ।
ਫੋਟੋ ਤਾਂ ਇੰਨੀ ਸੋਹਣੀ ਹੈ, ਬੈਟਰੀ ਵਰਗੀ ਆ ਕੁੜੀ ਤਾਂ।
ਅੱਛਾ, ਚੱਲ ਮੇਰਾ ਵਾਹਿਗੁਰੂ ਮੇਰੇ ਪੁੱਤ ਦਾ ਘਰ ਵਸ ਜੇ, ਮੇਰਾ ਫਰਜ਼ ਉਤਰ ਜੂਗਾ।
ਹਾਂ, ਚੱਲ ਆਪਾਂ ਨੇ ਕੀ ਕਰਾਉਣਾ। ਚੱਲ ਮੈਂ ਸੋਹਣੀ ਤੋਂ ਕੀ ਕਰਨਾਗਾ ਹੋਰ, ਹੁਣ ਆਪਾਂ ਨੇ ਕਿਹੜਾ ਗਾਹਾਂ ਕਰਨਾ, ਕੰਮ ਤਾਂ ਕਰਿਆ ਕਰੂਗੀ ਘਰ ਦੀ, ਆਪਾਂ ਨੇ ਤਾਂ ਰਾਣੀ ਬਣਾ ਕੇ ਰੱਖਣੀ ਹੈਗੀ, ਆਪਾਂ ਤਾਂ ਐਂ ਰਿਹਾ ਕਰਾਂਗੇ।
ਹਾਂ, ਨਾਲੇ ਮੇਰੀ ਗੱਲ ਸੁਣ, ਮੇਰੇ ਨਾਲ ਤਾਂ ਕੁੱਤੇ ਖਾਣੀ ਜਿਹੜੀ ਕਰਦੀਆਂ ਕਰਦੀਆਂ ਹੈ, ਵਿਆਹ ਤੋਂ ਬਾਅਦ ਨੂੰਹ ਨਾਲ ਨਾ ਲੜਿਆ ਕਰੀ, ਨਾਲੇ ਮੁੰਡੇ ਨਾਲ ਨਾ ਲੜਿਆ ਕਰੀ, ਚੰਗਾ?
ਹਾਂ, ਹੋਰ ਉਹਨੂੰ ਮੈਂ ਰਾਣੀ ਬਣਾ ਕੇ ਰੱਖੂੰਗੀ ਗਾਹਾਂ ਇੱਥੇ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਮਨਜੀਤ ਗੁਰੇ ਹੈ, ਬਦਲਦਾ ਹੁੰਦਾ ਟਾਈਮ, ਵੱਧ ਤੋਂ ਬਾਅਦ ਬਦਲ ਜਾਂਦਾ ਹੁੰਦਾ ਹੁੰਦਾ।
ਮੈਂ ਤਾਂ ਮੇਰੀ ਗੱਲ ਸੁਣ, ਮੈਂ ਤਾਂ ਕੰਮ ਦੇਖ, ਮੈਨੂੰ ਕੰਮ ਨੂੰ ਪਹਿਲਾਂ ਤੇ ਇਹ ਟੱਕਰਿਆ ਹੋਇਆ ਆਪਾਂ ਨੂੰ, ਇਹ ਕਰਦਾ
ਹੂੰ
ਜਿਵੇਂ ਯਾਰ ਨਾਰਮਲ ਘਰੇ ਗੱਲਾਂ ਕਰਦਾ ਹੁੰਦਾ।
ਹਾਂ
ਸਟਾਰਟ।
ਖਾਲੀ ਨੇ ਬੇਬੇ ਉਹ ਤਾਂ ਪੀ ਪੀ ਕੇ ਫਿੱਟੀਆਂ ਪਈਆਂ ਨੇ।
ਬੋਤਲਾਂ
ਪਤਾ ਨਹੀਂ ਕਿਹਨੂੰ ਕਿਹਨੂੰ ਲਿਆਉਂਦਾ ਖੇਤ, ਕਿਹਨੂੰ ਕਿਹਨੂੰ ਬਿਠਾਉਂਦਾ ਉੱਥੇ।
ਬੋ ਮੈਂ ਮਰ ਜਾ, ਤੂੰ ਨਾ ਇਹਦੇ ਮਗਰ ਲੱਗ ਜੀ ਕਿਤੇ ਪੁੱਤ।
ਮੈਂ ਕਾਹਨੂੰ ਲੱਗਦਾ ਬੇਬੇ?
ਹਾਂ, ਉਹ ਤੇਰਾ ਪਿਓ ਆ ਨਾ ਚੌਰਾ ਜਿਹੜਾ, ਉਹ ਕਰਾਉਂਦਾ ਸਾਰਾ ਕੁਛ। ਹਾਂ, ਉਹ ਬਿਠਾਤਾ ਬਿਠਾਤਾ ਪੱਠਾ ਜਿਹੜਾ ਨਾ ਬਿਠਾਉਣਾ ਸੀਗਾ ਕੰਜਰ ਨੇ।
ਹੂੰ।
ਹੁਣ ਕੀ ਕਰਿਆ ਜਾਵੇ, ਆ ਜਾਂਦੇ ਦੇਖੀ ਤਾਂ ਸਹੀ ਉਹਨੂੰ। ਜਦੋਂ ਆ ਗਿਆ ਨਾ ਅੱਜ ਉਹਦੀ ਖੈਰ ਨਹੀਂ ਹੈਗੀ। ਤੂੰ ਨਾ ਕਹੀਂ ਕੁਛ, ਚੰਗਾ? ਮੈਂ ਦੇਖਦੀ ਹਾਂ ਵੀ ਕੀ ਬਣਦੀ ਉਹਦੇ ਨਾਲ।
ਕੋਈ ਨਾ ਬੇਬੇ।
ਅੱਜ ਉਹ ਬਣੂਗੀ ਕਿ ਨਾ ਕੁੱਤਿਆਂ ਨੇ ਖੀਰ ਨਹੀਂ ਖਾਣੀ। ਹੋਰ ਦੱਸ, ਤੈਨੂੰ ਚਾਹ ਕਰਕੇ ਦੇਵਾਂ?
ਨਾ ਬੇਬੇ ਬਸ।
ਕੱਟ।
ਤੂੰ ਐਂ ਕਹਿ ਦੇ, ਐਂ ਕਹਿਣਾ ਕਿ ਤਾਂ ਮੈਨੂੰ ਤਾਂ ਦਿੰਦੀ ਨਹੀਂ ਹੈਗੀ ਤੂੰ, ਨਾ ਮੇਰੇ ਬਾਪ ਦੇ ਮੇਰੇ ਬਾਰੇ ਤਾਂ ਤੁਹਾਡੇ ਅੱਗ ਲੱਗ ਜਾਂਦੀ।
ਮੇਰੇ ਵਾਸਤੇ ਤਾਂ ਤੂੰ ਕਹਿੰਦਾ ਮੇਰੇ
ਜਿਵੇਂ ਘਰੇ ਬੈਠ ਤੂੰ ਗੰਨੀ ਹੁੰਦਾ ਗਾ, ਉਵੇਂ ਬੋਲਦਾ।
ਬਾਬਿਓ, ਉਹ ਮੁੰਡਾ ਵਿੱਕੀ ਹੈ ਨਵਾਂ, ਥੋੜਾ ਜਿਹਾ ਨਰਵਸ ਆ, ਡਰਦਾ ਹੈ। 25 ਤਰੀਕ ਨੂੰ ਬਾਈ ਦਾ ਵਿਆਹ ਹੈ।
ਪੁੱਤ ਤੇਰਾ ਮੈਂ ਹੈਗਾ, ਉਹ ਸਾਰੇ
ਸਾਲੀਆਂ ਨਾਲ ਰੀਬਨ ਨੂੰ ਐ ਕਟਾਊਗਾ ਬਾਈ ਦਾ।
ਰੀਬਨ ਕਹਿੰਦਾ ਮੈਂ ਕਟਾਊਂਗਾ।
ਬੋਲ ਗੜਾਕੇ ਨਾ ਕਰੇ, ਆਪਣੀ ਮਾਂ ਨਾਲ ਵੀ ਲੜਦਾ ਹੋਵੇਗਾ ਤੂੰ।
ਬਾਬਿਓ,
ਕਹਿੰਦਾ ਮੈਨੂੰ ਤਾਂ ਪੈਸੇ
ਆਹ ਕੁੜੀ ਕਹਿੰਦੇ ਮੇਨ ਕਰੈਕਟਰ ਤੇ ਆਈ ਆ, ਹਜੇ 1:45 ਵੱਜ ਗਿਆ, ਹਜੇ ਤੱਕ ਕਰੈਕਟਰ ਸ਼ੁਰੂ ਨਹੀਂ ਹੋਇਆ ਇਹਦਾ।
ਕੋਈ ਨਹੀਂ, ਸਾਡੀ ਐਂਟਰੀ ਤੋਂ ਅੱਗੇ।
ਮੈਨੂੰ ਤਾਂ ਤੂੰ 1 ਰੁਪਿਆ ਨਹੀਂ ਦਿੰਦੀ ਬੇਬੇ ਪੈਸਾ, ਵੱਡੇ ਉਹਨੂੰ ਦਿੰਦੀ ਆ, ਵੱਡੇ ਨੂੰ ਤੂੰ।
ਬੇ ਮੈਂ ਤਾਂ ਬੇ ਪੁੱਤ, ਮੈਂ ਤਾਂ ਉਹਨੂੰ ਠੋਲੂ ਨਹੀਂ ਦਿੰਦੀ ਹੈਗੀ ਰੁੱਝ ਜਾਣੇ ਨੂੰ।
ਕਹਿੰਦਾ ਕੱਪੜੇ ਨੂੰ ਦਵੇਂ।
ਮੈਂ ਤਾਂ ਉਹਨਾਂ ਨੂੰ 1 ਰੁਪਿਆ ਵੀ ਦੇਵਾਂ, ਖਬਰ ਹੁਣ ਕਿੱਥੋਂ ਲਿਆਂਦਾ, ਤੇਰੇ ਪਿਓ ਨੇ ਚ ਬਣਾਇਆ ਹੋਇਆ ਹੈਗਾ।
ਹੁਣ ਅੱਗੇ ਮੈਨੂੰ ਪਤਾ ਹੀ ਨਹੀਂ ਲੱਗਦਾ।
ਆਪਦੇ ਕੋਲੋਂ ਬਣਾ ਲਿਆ ਕਰ।
ਆਪਦੇ ਕੋਲੋਂ ਬਣਾ ਲਿਆ ਕਰ, ਕਹੇ ਤੋਂ ਨਹੀਂ ਆਉਂਦਾ ਹੈਗਾ।
ਬਸ ਤੇਰੀ ਗੱਲ ਠੀਕ ਆ।
ਮੈਂ ਵੀ ਆਪਦੇ ਲਈ ਵੀ
ਐਂ ਗੱਲ ਕਰ, ਤੇਰੀ ਗੱਲ ਠੀਕ ਆ, ਜਦ ਘਰੇ ਆ ਗਿਆ ਉਹਨੂੰ ਪੁੱਛ ਲਈ ਕੀ ਲੱਛਣ ਫੜਦਾ ਹੈਗਾ, ਇੰਨਾ ਕਹਿ ਕੇ ਖੜਾ ਹੋ ਕੇ ਇੱਥੇ ਆ ਜਾ।
ਤੁਹਾਡਾ ਤਾਂ ਆਹੀ ਕੁਛ ਰਹੂਗਾ।
ਚੱਲ ਠੀਕ ਆ
ਉਰੋਂ ਅੰਦਰ ਵਗ ਜੀ, ਅੰਦਰ ਵਗ ਜੂ। ਨਹੀਂ।
ਨਾ ਨਾ, ਖੜਾ ਹੋ ਕੇ ਬਾਹਰੇ ਆ ਜੀ, ਇੱਧਰ ਆ ਜੀ।
ਸੁਣ ਗੱਲ, ਕੀ ਕਹਿਣੀ ਹੁਣ, ਕੀ ਕਹਿਣੀ ਹੈ?
ਵੀ ਚੱਲ ਉਹਨੂੰ ਪੁੱਛ ਲਈ, ਆਊਗਾ ਉਹ ਕਿੱਥੋਂ।
ਪੁੱਛ ਲਈ।
ਕਦੇ ਜੇ ਤੂੰ ਬੁੱਧੂ ਨਾ ਹੁੰਦਾ, ਜੇ ਮਾੜਾ ਮੋਟਾ ਤੂੰ ਸਿਆ।
ਸਾਰਾ ਇਹ ਮੂੰਹ ਉਧਰ ਵੀ ਨਾ ਕਰੇ ਲਿਆ ਕਰਦਾ, ਹੇਠਾਂ ਵੀ ਦੇਖ ਲਿਆ ਕਰ, ਉਰੇ ਪਰਾਂ ਵੀ ਦੇਖ ਲਿਆ ਕਰ।
ਚੱਲ ਤੂੰ ਭੋਲਾ
ਬਸ ਕੈਮਰੇ ਕੰਨੀ ਨਹੀਂ ਦੇਖਣਾ, ਤੂੰ ਤਾਂ ਇੱਕ ਐਂਗਲ 'ਚ ਬੈਠਿਆ, ਨਹੀਂ ਬੈਠਣਾ।
ਆਹ ਜੇ ਭੋਲਾ ਗਾ, ਕਦੇ ਮੈਂ ਕਹੂੰ ਫਿਰ, ਕਦੇ ਜੇ ਤੂੰ ਇੰਨਾ ਬੁੱਧੂ ਨਾ ਹੁੰਦਾ, ਸਾਰਾ ਹਿਸਾਬ ਕਿਤਾਬ ਤਾਂ ਰੱਖਦਾ, ਮਿੰਨ ਮਿੰਨ ਕਰੀ ਜਾਂਦਾ ਸਾਰੀ ਦਿਹਾੜੀ।
ਬਾਈ ਐਂਗਲ ਕੈਮਰਾਮੈਨ ਤੁਸੀਂ ਚੇਂਜ ਕਰਿਆ ਕਰੋ।
ਚੱਲ।
ਐਂਗਲ ਬਦਲ ਦੇ ਉੱਪਰ।
ਐਂਗਲ ਤਾਂ ਬਦਲ ਲਈ ਹੁਣ, ਦੁਬਾਰਾ ਬਦਲ ਲੈ।
ਹੋਰ ਜਦੋਂ ਕੱਟ ਹੋ ਜਾਏ ਤੋਂ ਬਾਅਦ ਐਂਗਲ ਚੇਂਜ ਕਰਿਆ ਕਰੋ।
ਬਾਬੇ ਕੀ ਇੱਧਰ ਨਹੀਂ ਦੇਖਣਾ ਤੂੰ ਕੈਮਰੇ ਕੰਨੀ। ਸਟਾਰਟ।
ਚੱਲ ਠੀਕ ਆ ਬੇਬੇ, ਆਊਗਾ ਉਹਨੂੰ ਪੁੱਛ ਲਈ, ਉਹ ਕਿੱਥੋਂ ਆਊਗਾ।
ਚੱਲ ਕੋਈ ਨਾ, ਮੈਂ ਪੁੱਛ ਲੂੰਗੀ। ਇਹ ਤਾਂ ਆਪ ਜਮੀ ਬੁੱਧੂ ਹੈਗਾ, ਜੇ ਇਹਨੂੰ ਮਾੜਾ ਮੋਟਾ ਹਿਸਾਬ ਕਿਤਾਬ ਦਾ ਪਤਾ ਹੁੰਦਾ, ਇੱਥੇ ਤੱਕ ਗੱਲਾਂ ਕਾਹਨੂੰ ਆਉਂਦੀਆਂ।